ਦੁਨੀਆ ਤੇ ਆਵਾਗਮਨ ਇਹ ਬਣਿਆ ਹੈ। ਗੁਰੂ ਸਾਹਿਬ ਦਾ ਪਵਿੱਤਰ ਬਚਨ ਹੈ, ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀਐ। ਜਿਸ ਕੇ ਜੀ ਪ੍ਰਾਣ ਹੈ ਹੈ ਕਿਉ ਸਾਹਿਬ ਮਨੋ ਵਿਸਾਰੀ। ਸੋ ਹਰ ਇੱਕ ਜੀਵ ਨੇ, ਮਾਈ ਭਾਈ ਨੇ, ਸੰਸਾਰ ਤੇ ਜਿਹੜਾ ਵੀ ਆਇਆ ਉਹਨੇ ਇੱਕ ਨਾ ਇੱਕ ਦਿਨ ਚਲੇ ਜਾਣਾ। ਤੁਸੀਂ ਰੋਜ਼ ਪੜ੍ਹਦੇ ਹੋ, ਜੋ ਉਪਜਿਓ
ਸੋ ਬਿਨਸ ਹੈ,
ਸੋ ਬਿਨਸ ਹੈ, ਪਰੋਂ ਆਜ ਕੈ ਕਾਲ। ਭਾਵਾਂ ਕੋਈ ਅੱਜ ਚਲਿਆ ਜਾਵੇ, ਭਾਵਾਂ ਕੋਈ ਕੱਲ੍ਹ ਚਲਿਆ ਜਾਵੇ, ਪਰ ਹਰ ਇੱਕ ਨੇ ਇਸ ਸੰਸਾਰ ਤੋਂ ਕੂਚ ਕਰ ਹੀ ਜਾਣਾ ਹੈ। ਕੋਈ ਸਥਿਰ ਇੱਥੇ ਨਹੀਂ ਰਹਿ ਸਕਦਾ। ਮਹਾਰਾਜ ਕਹਿੰਦੇ ਰਾਣਾ ਰਾਓ ਨਾ ਕੋ ਰਹੈ, ਨਾ ਕੋਈ ਰਾਜਾ ਰਾਣਾ ਵੱਡੇ ਵੱਡੇ। ਵੇਖੋ ਔਲੀਏ ਅਵਤਾਰ ਵੀ ਸੰਸਾਰ ਤੇ ਆਏ, ਪੀਰ ਪੈਗੰਬਰ ਵੀ ਸੰਸਾਰ ਤੇ ਆਏ, ਪਰ ਜਿੰਨੀ ਜਿੰਨੀ ਉਹਨਾਂ ਦੀ ਆਰਜ਼ੂ ਪਰਮੇਸ਼ਰ ਦੇ ਬੰਨਿਓ ਬਖਸ਼ਿਸ਼ ਕੀਤੀ ਸੀ ਉਹ ਭੋਗ ਕੇ ਚਲੇ ਗਏ। ਜਿਨ ਕੀ ਚੀਰੀ ਦਰਗਹਿ ਪਾਟੀ ਤਿੰਨਾ ਮਰਨਾ ਭਾਈ। ਸੋ ਜਿਨ੍ਹਾਂ ਦੀ ਚਿੱਠੀ ਧੁਰ ਦਰਗਾਹ ਤੋਂ ਆ ਜਾਂਦੀ ਹੈ ਤੇ ਉਹਨਾਂ ਨੂੰ ਸਾਧ ਸੰਗਤ ਜੀ ਜਾਣਾ ਪੈਂਦਾ, ਉਹਨਾਂ ਨੂੰ ਫਿਰ ਕੋਈ ਵੀ ਨਹੀਂ ਰੋਕ ਸਕਦਾ। ਅਸੀਂ ਡਾਕਟਰਾਂ ਕੋਲ ਵੀ ਚੁੱਕ ਕੇ ਲਿਜਾਂਦੇ ਹਾਂ ਉਸ ਡੈੱਡ ਬੋਡੀ ਨੂੰ ਸਾਧ ਸੰਗਤ ਜੀ, ਤੇ ਉਹਨਾਂ ਦੇ ਮੂਹਰੇ ਵੀ ਸਾਰਾ ਪਰਿਵਾਰ ਰਿਸ਼ਤੇਦਾਰ ਤਰਲੇ ਕਰਦੇ ਨੇ ਵੀ ਦੋ ਮਿੰਟ ਲਈ ਇਹਨਾਂ ਨਾਲ ਸਾਡੀ ਕੋਈ ਗੱਲ ਕਰਾ ਦਿਓ, ਪਰ ਉਹ ਅੱਗੋਂ ਹੱਥ ਜੋੜ ਦਿੰਦੇ। ਉਹ ਕਹਿੰਦੇ ਇਹ ਸਮਾਂ ਤਾਂ ਸਾਡੇ ਤੇ ਵੀ ਆ ਗਿਆ ਤੇ ਗੱਲ ਸਾਡੀ ਵੀ ਕਿਸੇ ਨਾਲ ਨਹੀਂ ਹੋਣੀ। ਆਖੋ ਸਤਨਾਮ ਇਹ ਸਮਾਂ ਤਾਂ ਪਰਮੇਸ਼ਰ ਦੇ ਵੱਸ ਹੈ, ਹੁਣ ਸਾਡੇ ਵੱਸ ਕੁਛ ਨਹੀਂ।
ਸ਼੍ਰੀ ਵਾਹਿਗੁਰੂ।
ਇਹ ਸਵਾਸ ਬੜੇ ਕੀਮਤੀ ਹੈ ਸਾਧ ਸੰਗਤ ਜੀ। ਲੋਕੀ ਪੂਰੀ ਪੂਰੀ ਜ਼ਿੰਦਗੀ ਦੀ ਕਮਾਈ ਇਕੱਠੀ ਕਰਕੇ, ਸਾਰੇ ਦੋਸਤ ਮਿੱਤਰਾਂ ਦੀ ਕਮਾਈ ਇਕੱਠੀ ਕਰਕੇ ਤੁਸੀਂ ਡਾਕਟਰਾਂ ਨੂੰ ਦਿਓ ਵੀ ਇੱਕ ਮਿੰਟ ਲਈ ਸਾਡੀ ਗੱਲ ਕਰਾ ਦਿਓ ਇਹਦੇ ਨਾਲ, ਪਰ ਉਹ ਉਹਨਾਂ ਨੇ ਹੱਥ ਜੋੜ ਦੇਣੇ, ਕਹਿੰਦੇ ਸਾਡੇ ਵੱਸੋਂ ਬਾਹਰ ਹੈ, ਇਹ ਸਮਾਂ ਤਾਂ ਕਦੇ ਸਾਡੇ ਤੇ ਵੀ ਆ ਗਿਆ ਤੇ ਗੱਲ ਅਸੀਂ ਵੀ ਕਿਸੇ ਨਾਲ ਨਹੀਂ ਕਰ। ਇਸ ਕਰਕੇ ਜਿੰਨੀ ਕੁ ਆਰਜ਼ੂ ਪਰਮੇਸ਼ਰ ਨੇ ਬਖਸ਼ੀ ਹੈ ਤੇ ਸਾਧ ਸੰਗਤ ਜੀ ਓਨੀ ਕੁ ਆਰਜ਼ੂ ਸੰਸਾਰ ਤੋਂ ਭੋਗ ਕੇ ਜੀਵ ਚਲਿਆ ਜਾਂਦਾ ਹੈ। ਸੋ ਗੁਰਬਾਣੀ ਗਿਆਨ ਜਿਹੜਾ ਹੈ ਸਾਨੂੰ ਇੱਕ ਹੌਸਲਾ ਦਿੰਦਾ ਹੈ, ਇੱਕ ਭਰੋਸਾ ਦਿੰਦਾ, ਕਿਉਂਕਿ ਜਦੋਂ ਕਿਸੇ ਵੀ ਸਰੀਰ ਦੇ ਨਾਲੋਂ ਵਿਛੋੜਾ ਪੈਂਦਾ ਹੈ ਤੇ ਸਾਧ ਸੰਗਤ ਜੀ ਵਿਦਵਾਨਾਂ ਨੇ ਤਾਂ ਇਹ ਦੱਸਿਆ ਵੀ ਜਿਹੜਾ ਵਿਛੋੜੇ ਦਾ ਨਾਂ ਹੀ ਬੁਰਾ ਹੈ। ਦੁੱਖ ਤਾਂ ਇਹਦਾ ਬੁਰਾ ਹੈਗਾ ਹੀ ਹੈਗਾ, ਪਰ ਇਹਦਾ ਨਾਂ ਹੀ ਬੁਰਾ ਵਿਛੋੜੇ ਦਾ।
ਦੁੱਖ ਵਿਛੋੜਾ, ਇੱਕ ਦੁੱਖ ਭੂਖ, ਇੱਕ ਦੁੱਖ ਸਖਤ ਬਾਰ ਜਮਦੂਤ, ਇੱਕ ਦੁੱਖ ਰੋਗ ਲੱਗੈ ਤਨ ਧਾਏ ਬੋਧ। ਮਹਾਰਾਜ ਕਹਿੰਦੇ ਇੱਕ ਦੁੱਖ ਰੋਗ ਲੱਗੈ ਤਨ ਧਾਏ, ਵੈਦ ਨਾ ਭੋਲੇ ਦਾਰੂ ਲਾਏ। ਉਹ ਕਹਿੰਦੇ ਭੋਲਿਆ ਵੈਦਾ, ਇਹਨਾਂ ਚਾਰ ਰੋਗਾਂ ਦੀ ਦਵਾਈ ਨਹੀਂ ਹੈ ਤੇਰੇ ਕੋਲ। ਸੋ ਬਿਰਹਾਂ ਦਾ ਰੋਗ, ਵਿਛੋੜੇ ਦਾ ਰੋਗ ਬੜਾ ਭਾਰੀ ਹੈ, ਪਰ ਇਹਨੂੰ ਸਹਿਣ ਵਾਸਤੇ ਪਰਮਾਤਮਾ ਹੀ ਸਾਧ ਸੰਗਤ ਜੀ ਸਾਥ ਦੇਵੇ। ਭਰੋਸਾ ਗੁਰਬਾਣੀ ਸਾਨੂੰ ਦਿੰਦੀ ਹੈ, ਵਿਸ਼ਵਾਸ ਦਿੰਦੀ ਹੈ। ਸਾਡਾ ਅਕੀਦਾ ਹੋਵੇ, ਜੇ ਭਰੋਸਾ ਹੋਵੇ ਗੁਰਬਾਣੀ ਤੇ, ਜ਼ਰੂਰ ਸਾਨੂੰ ਉਹ ਧਰਵਾਸ ਦਿੰਦੀ ਹੈ। ਸੋ ਤਾਂ ਕਰਕੇ ਹੀ ਇਹ ਕਥਾ ਕੀਰਤਨ ਸਮਾਗਮ, ਕੋਈ ਜਿੰਦੜੀ ਜਦੋਂ ਸੰਸਾਰ ਤੋਂ ਜਾਂਦੀ ਹੈ ਤੇ ਉਹਦੇ ਬਾਬਤ ਅਸੀਂ ਕਰਦੇ ਹਾਂ ਸਾਰੇ। ਇੱਕ ਮਰਜ਼ਾਦਾ ਗੁਰੂ ਸਾਹਿਬ ਧੰਨ ਗੁਰੂ ਅਮਰਦਾਸ ਮਹਾਰਾਜ ਨੇ ਮਰਿਆਦਾ ਬਣਾਈ ਹੈ। ਮੈਂ ਪਿੱਛੈ ਕੀਰਤਨ ਕਰਿਓ ਨਿਰਬਾਣ ਜੀਓ, ਕੇਸੋ ਗੋਪਾਲ ਪੰਡਤ ਸੱਦਿਓ, ਹਰ ਹਰ ਕਥਾ ਪੜ੍ਹੈ ਪੁਰਾਣ ਜੀ। ਸੋ ਇੱਕ ਮਰਿਆਦਾ, ਇੱਕ ਵਿਧੀ ਹੈ ਸਾਧ ਸੰਗਤ ਜੀ ਕਥਾ ਕੀਰਤਨ ਦੀ। ਇਹ ਚੀਜ਼ਾਂ ਨਾਲ ਜਾਂਦੀਆਂ ਮਨੁੱਖ ਦੇ ਸਾਧ ਸੰਗਤ ਜੀ ਸੇਵਾ ਸਿਮਰਨ ਦੀ ਕਮਾਈ, ਔਰ ਇਹਦੇ ਨਾਲ ਸਾਰੇ ਲੋਕ ਵੀ ਫਿਰ ਐ ਮਨ ਲਾ ਕੇ ਇਕਾਗਰਤਾ ਨਾਲ ਜਦੋਂ ਸੁਣਦੇ, ਉਹਨਾਂ ਦਾ ਵੀ ਭਲਾ ਹੁੰਦਾ। ਸੋ ਇਸ ਤਰ੍ਹਾਂ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਵਿਛੋੜੇ ਦਾ ਤਾਂ ਨਾਂ ਹੀ ਬੁਰਾ ਭਾਈ, ਪਰ ਵਿਛੋੜਾ ਸਹਿਣ ਕਰਨ ਵਾਸਤੇ ਗੁਰੂ ਸਾਹਿਬ ਤਾਕਤ ਦਿੰਦੇ ਨਾ ਉਹ ਮਹਾਰਾਜ ਸ਼੍ਰੋਮਣੀ ਭਗਤ ਭਗਤ ਕਬੀਰ ਜੀ ਉਹ ਬਚਨ ਕਰਦੇ ਨੇ ਬਿਲਾਵਲ ਰਾਗ ਦੇ ਅੰਦਰ, ਸਾਨੂੰ ਧਰਵਾਸ ਦਿੰਦੇ ਨੇ, ਕਹਿੰਦੇ ਐਸੋ ਇਹੋ ਸੰਸਾਰ ਪੇਖਣਾ, ਰਹਿਣ ਨਾ ਕੋ ਪਈ ਹੈ ਰੇ। ਕਹਿੰਦੇ ਮੈਂ ਸਾਰਾ ਸੰਸਾਰ ਵੇਖਿਆ, ਆਪਣੇ ਵੱਡ ਵਡੇਰਿਆਂ ਨੂੰ ਵੇਖਿਆ, ਕਹਿੰਦੇ ਇੱਥੇ ਸਥਿਰ ਕੋਈ ਰਹਿੰਦਾ ਹੀ ਨਹੀਂ, ਜਦੋਂ ਜਦੋਂ ਵਾਰੀ ਆਉਂਦੀ ਹੈ ਚਲਿਆ ਜਾਂਦਾ। ਐਸੋ ਇਹੋ ਸੰਸਾਰ ਪੇਖਣਾ, ਰਹਿਣ ਨਾ ਕੋ ਪਈ ਹੈ ਰੇ। ਸੂਧੇ ਸੂਧੇ ਰੇਗ ਚਲੋ ਤੁਮ ਨਤਰ ਕੋ ਧੱਕਾ ਦਵਈ ਹੈ ਰੇ। ਕਹਿੰਦੇ ਆਪਣੇ ਮਨ ਨੂੰ ਸਿੱਧਾ ਕਰਕੇ ਗੁਰੂ ਦੇ ਚਰਨਾਂ ਨਾਲ ਜੋੜ ਲਾ ਪਿਆਰਿਆ, ਤੇ ਨਹੀਂ ਤੇ ਨਤਰ ਕੁ ਧੱਕਾ, ਮਤਲਬ ਤੈਨੂੰ ਨਰਕਾਂ ਦੇ ਵਿੱਚ ਜਮਾਂ ਨੇ ਧੱਕਾ ਦੇ ਦੇਣਾ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ ਜੀ।
ਸੰਸਾਰ ਤੇ ਤੂੰ ਆਇਆ, ਜੇ ਇਹ ਵੇਲੇ ਨੂੰ ਨਾ ਨਾ ਸੰਭਾਲਿਆ, ਕੋਈ ਚੰਗਾ ਕਰਮ ਨਾ ਕੀਤਾ, ਜਪ ਤਪ ਨਾ ਕੀਤਾ, ਸੇਵਾ ਸਿਮਰਨ ਨਾ ਕੀਤਾ, ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਜਮਾਂ ਨੇ ਨਰਕਾਂ 'ਚ ਤੈਨੂੰ ਧੱਕ ਦੇਣਾ ਹੈ। ਸੂਧੇ ਸੂਧੇ ਰੇਗ ਚਲੋ ਤੁਮ, ਕਹਿੰਦੇ ਸਿੱਧਾ ਮਨ ਕਰਕੇ ਗੁਰੂ ਦੀ ਨਜ਼ਰ ਦੇ ਵਿੱਚ ਸ਼ਰਨ ਵਿੱਚ ਆ ਜਾ, ਤੇ ਨਹੀਂ ਤਾਂ ਫਿਰ ਜਮਾਂ ਨੇ ਸਾਧ ਸੰਗਤ ਜੀ ਲੇਖਾ ਲੈਣਾ ਹੈ, ਨਰਕਾਂ ਦੇ ਵਿੱਚ ਤੈਨੂੰ ਸੁੱਟ ਦੇਣਾ ਹੈ, ਉੱਥੇ ਹਿਸਾਬ ਹੋਣਾ ਤੇਰਾ। ਕੀ ਆ ਉਹ ਪੜ੍ਹ ਲੋ ਨਾਲ ਨਾਲ ਗੁਰਮੁਖ ਪਿਆਰਿਓ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕੀ ਕਹਿੰਦੇ ਨਾ ਉਹ ਧਰਮ ਰਾਜੇ ਨੇ ਜਦੋਂ ਲੇਖਾ ਮੰਗਿਆ, ਕਿਹੜਾ ਮੁਖ ਲੈ ਕੇ ਜਾਵੇਂਗਾ? ਰਾਜੇ ਨੇ ਲੇਖਾ ਜਦੋਂ ਮੰਗਿਆ, ਕਿਹੜਾ ਮੁਖ ਲੈ ਕੇ ਜਾਵੇਂਗਾ?
ਰਾਜੇ ਨੇ ਜਦੋਂ ਲੇਖਾ ਮੰਗਿਆ, ਕਿਹੜਾ ਮੁਖ ਲੈ ਕੇ ਜਾਵੇਗਾ? ਧਰਮ ਰਾਜੇ ਨੇ ਲੇਖਾ ਜਦੋਂ ਮੰਗਿਆ, ਕਿਹੜਾ ਮੁਖ ਲੈ ਕੇ ਜਾਵੇਗਾ? ਧਰਮ ਰਾਜੇ ਨੇ ਲੇਖਾ ਜਦੋਂ ਮੰਗਿਆ, ਕਿਹੜਾ ਮੁਖ ਲੈ ਕੇ ਜਾਵੇਗਾ? ਧਰਮ ਰਾਜੇ ਨੇ ਲੇਖਾ ਜਦੋਂ ਮੰਗਿਆ, ਕਿਹੜਾ ਮੁਖ ਲੈ ਕੇ ਜਾਵੇਗਾ?
ਪਿਆਰੇ ਜੀ, ਕਿਹੜਾ ਮੁਖ ਲੈ ਕੇ ਜਾਵੇਗਾ? ਮੇਰੇ ਪਿਆਰੇ, ਕਿਹੜਾ ਮੁਖ ਲੈ ਕੇ ਜਾਵੇਗਾ?
ਕਿਹੜਾ ਮੁਖ ਲੈ ਕੇ ਜਾਵੇਗਾ? ਓ ਪਿਆਰੇ ਜੀ, ਕਿਹੜਾ ਮੁਖ ਲੈ ਕੇ ਜਾਵੇਗਾ? ਪਿਆਰੇ ਜੀ, ਕਿਹੜਾ ਮੁਖ ਲੈ ਕੇ ਜਾਵੇਗਾ? ਓ ਪਿਆਰੇ ਜੀ, ਕਿਹੜਾ ਮੁਖ ਲੈ ਕੇ ਜਾਵੇਗਾ?